ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Moosa Talk ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਲੈ ਕੇ। ਦੋਸਤੋ, ਰੀਸੈਂਟਲੀ ਗੁਲਾਬ ਸਿੱਧੂ ਦਾ ਸਪੇਨ ਦੇ ਵਿੱਚ ਇੱਕ ਲਾਈਵ ਸ਼ੋਅ ਸੀ ਅਤੇ ਉਸ ਲਾਈਵ ਸ਼ੋਅ ਦੇ ਵਿੱਚ ਗੁਲਾਬ ਸਿੱਧੂ ਨੇ ਵੱਡੇ ਖੁਲਾਸੇ ਕੀਤੇ ਨੇ। ਦੋਸਤੋ, ਦਰਅਸਲ ਉਸ ਆਪਣੇ ਲਾਈਵ ਸ਼ੋਅ ਦੇ ਵਿੱਚ ਗੁਲਾਬ ਸਿੱਧੂ ਨੇ ਇਹ ਦੱਸਿਆ ਕਿ ਮੈਂ ਰੋਂਦੇ ਰੋਂਦੇ ਨੇ ਆਪਣਾ ਪਿੰਡ ਛੱਡਿਆ। ਤਾਂ ਦੋਸਤੋ, ਇਸ ਦਾ ਕੀ ਕਾਰਨ ਹੈ? ਇਸ ਦਾ ਕਾਰਨ ਵੀ ਗੁਲਾਬ ਸਿੱਧੂ ਨੇ ਦੱਸਿਆ ਕਿ ਮੈਨੂੰ ਲੋਕਾਂ ਦੇ ਵੱਲੋਂ ਬਹੁਤ ਸਾਰੀਆਂ ਧਮਕੀਆਂ ਮਿਲ ਰਹੀਆਂ ਨੇ ਕਿ ਅਸੀਂ ਤੈਨੂੰ ਮਾਰ ਦਿਆਂਗੇ, ਕਿ ਤੇਰੀਆਂ ਲੱਤਾਂ ਬਾਹਾਂ ਤੋੜ ਦਾਂਗੇ ਅਤੇ ਹੋਰ ਕਈ ਤਰ੍ਹਾਂ ਦੀਆਂ ਧਮਕੀਆਂ ਮੈਨੂੰ ਹਰ ਰੋਜ਼ ਹੀ ਆਉਂਦੀਆਂ ਨੇ ਅਤੇ ਜੇਕਰ ਮੈਂ ਆਪਣੇ ਉਹਨਾਂ ਲੋਕਾਂ ਨੂੰ ਨਹੀਂ ਮਿਲਦਾ ਜਿਹੜੇ ਮੈਨੂੰ ਪਿਆਰ ਕਰਦੇ ਨੇ ਜਾਂ ਮੈਨੂੰ ਮਿਲਣ ਆਉਂਦੇ ਨੇ, ਤਾਂ ਫਿਰ ਉਹ ਮੇਰੇ ਤੇ ਗੁੱਸਾ ਹੁੰਦੇ ਨੇ ਅਤੇ ਆਖਦੇ ਨੇ ਕਿ ਗੁਲਾਬ ਸਿੱਧੂ ਸਾਨੂੰ ਮਿਲਦਾ ਨਹੀਂ ਅਤੇ ਮੇਰੇ ਖਿਲਾਫ ਹੀ ਵੀਡੀਓਜ਼ ਪਾਉਂਦੇ ਨੇ। ਅਤੇ ਗੁਲਾਬ ਸਿੱਧੂ ਨੇ ਆਪਣੀ ਸਟੇਜ ਦੇ ਉੱਪਰੋਂ ਇਹ ਖੁਲਾਸਾ ਕਰਦਿਆਂ ਇਹ ਦੱਸਿਆ ਕਿ ਮੇਰੀ ਟੀਮ ਅਤੇ ਮੈਨੂੰ ਚਾਹੁਣ ਵਾਲੇ ਕਹਿੰਦੇ ਨੇ ਕਿ ਤੂੰ ਹੁਣ ਲੋਕਾਂ ਨੂੰ ਨਾ ਮਿਲਿਆ ਕਰ, ਕਿਉਂਕਿ ਅਸੀਂ ਪਹਿਲਾਂ ਸਿੱਧੂ ਮੂਸੇਵਾਲੇ ਨੂੰ ਗਵਾ ਚੁੱਕੇ ਹਾਂ, ਹੁਣ ਤੈਨੂੰ ਨਹੀਂ ਗਵਾਉਣਾ ਚਾਹੁੰਦੇ। ਤਾਂ ਦੋਸਤੋ, ਤੁਹਾਡੇ ਕੀ ਵਿਚਾਰ ਨੇ ਗੁਲਾਬ ਸਿੱਧੂ ਬਾਈ ਦੀ ਇਸ ਕਹੀ ਗੱਲ ਉੱਪਰ? ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਤੇ ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਸਾਡੇ ਇਸ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਐਦਾਂ ਦੀਆਂ ਹੀ ਵੀਡੀਓਜ਼ ਅਤੇ ਅਪਡੇਟਸ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਲੈ ਕੇ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ।